ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਸਾਰੇ ਪੰਜਾਬ 'ਚ ਮੁੱਖ ਮੰਤਰੀ ਦੇ ਪੁਤਲੇ ਸਾੜੇ ਜਾ ਰਹੇ, ਕਿਉਂਕਿ ਪੰਜਾਬ ਦੇ ਜਿਹੜੇ ਆਊਟਸੋਰਸ ਮੁਲਾਜ਼ਮ ਆ, ਜਿਹੜੇ ਵੱਖ-ਵੱਖ ਵਿਭਾਗਾਂ 'ਚ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਤੇ ਸਰਕਾਰ ਸੰਘਰਸ਼ ਦੇ ਜੋ ਸਾਨੂੰ ਇੱਕੀ ਵਾਰ ਮੀਟਿੰਗਾਂ ਮਿਲੀਆਂ, ਹੁਣ ਬਾਈ ਵਾਰ ਮੀਟਿੰਗਾਂ ਮਿਲਣ ਦੇ ਬਾਵਜੂਦ ਜਦੋਂ ਮੀਟਿੰਗ ਤੋਂ ਮੁੱਕਰੀ ਆ ਸਰਕਾਰ, ਬਾਈ ਵਾਰ ਮੀਟਿੰਗ ਕਰਨ ਤੋਂ ਭੱਜੀ ਆ ਸਰਕਾਰ। ਇਸ ਕਰਕੇ ਅੱਜ ਸਾਰੇ ਪੰਜਾਬ 'ਚ ਪੁਤਲੇ ਫੂਕੇ ਜਾ ਰਹੇ ਆ। ਪਿਛਲੀਆਂ ਸਰਕਾਰਾਂ ਨੂੰ ਇਸ ਸਰਕਾਰ ਦਾ ਕੋਈ ਵੀ ਫਰਕ ਨਹੀਂ ਹੈਗਾ।
ਕਿੰਨੇ ਕਰਮਚਾਰੀ ਪ੍ਰਭਾਵਿਤ ਹੋ ਰਹੇ ਨੇ, ਕਿੰਨੇ ਕਰਮਚਾਰੀ ਬੇਰੁਜ਼ਗਾਰ ਹੁੰਦੇ ਨੇ ਜੇ ਮੰਨ ਲਓ ਨਹੀਂ ਸਰਕਾਰ ਕੁਝ ਕਰਦੀ ਤਾਂ?
ਇਹ ਸਾਰੇ ਵਿਭਾਗ ਆ ਜਿਹੜੇ ਆਊਟਸੋਰਸ ਮੁਲਾਜ਼ਮ ਚਲਾ ਰਹੇ ਆ। ਬਿਜਲੀ ਵਿਭਾਗ ਆ, ਅੱਜ ਬਿਜਲੀ ਲੋਕਾਂ ਦੇ ਘਰ ਘਰ ਪਹੁੰਚ ਰਹੀ ਆ, ਥਰਮਲ ਵੀ ਚਲਾ ਰਹੇ ਆ, ਸਪਲਾਈ ਵੀ ਕਰ ਰਹੇ ਆ, ਗ੍ਰਿਡ 'ਚ ਡਿਸਟ੍ਰੀਬਿਊਸ਼ਨ ਵੀ ਕਰ ਰਹੇ ਆ, ਹਾਈਡਲ ਪ੍ਰੋਜੈਕਟ ਆ, ਜਲ ਸਪਲਾਈ ਆ, ਵੇਰਕਾ, ਜਿੰਨੇ ਵਿਭਾਗ ਆ ਉਹਨਾਂ 'ਚ ਅੱਧੇ ਤੋਂ ਜ਼ਿਆਦਾ ਸਟਾਫ ਆਊਟਸੋਰਸ ਮੁਲਾਜ਼ਮ ਆ। ਕੰਮ ਉਹੀ ਕਰਦਾ ਰੈਗੂਲਰ ਮੁਲਾਜ਼ਮ ਵਾਲਾ ਤੇ ਮਿਲਦਾ ਉਹਨਾਂ ਨੂੰ ਦਸ ਹਜ਼ਾਰ ਰੁਪਈਆ। ਇਹ ਸਰਕਾਰ ਜਦੋਂ ਵੋਟਾਂ ਵੇਲੇ ਆਈ ਸੀ ਲੋਕਾਂ ਕੋਲੇ, ਇਹਨੇ ਗੱਲ ਦੱਬ ਕੇ ਕਹੀ ਸੀ ਵੀ ਜੇ ਸਾਡੀ ਸਰਕਾਰ ਆ ਗਈ, ਨਾ ਕੱਚਾ ਮਕਾਨ ਰਹਿਣਾ, ਨਾ ਕੱਚਾ ਮੁਲਾਜ਼ਮ ਰਹਿਣਾ। ਪਰ ਅੱਜ ਤੁਸੀਂ ਲਗਾਤਾਰ ਦੇਖ ਲਓ, ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਇਕੱਲੇ ਦਾਅਵੇ ਵਾਅਦੇ ਪੋਸਟਰ ਬੈਨਰ ਹੀ ਲਾਏ ਜਾ ਰਹੇ।
ਰਣਨੀਤੀ ਕੀ ਹੈ ਬਾਈ, ਅਗਲੀ ਕੀ ਰਣਨੀਤੀ ਹੈ? ਤੁਸੀਂ ਕਾਫੀ ਵੱਡੀ ਗਿਣਤੀ ਇਕੱਠੇ ਹੋਏ, ਰਣਨੀਤੀ ਕੀ ਹੈ ਅਗਲੀ?
ਜੇ ਆ- ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਜੇ ਆਊਟਸੋਰਸਿੰਗ ਜਾਂ ਇਨਲਿਸਟਮੈਂਟ ਵਾਲਿਆਂ ਦਾ ਮਸਲਾ ਨਹੀਂ ਹੱਲ ਕਰਦਾ, ਇੱਕ ਤਰੀਕ ਨੂੰ ਮੀਟਿੰਗ ਉਹਨੇ ਕੀਤੀ, ਪੈਨਲ ਮੀਟਿੰਗ ਸੀ, ਉਦੋਂ ਬਾਅਦ ਵੀਹ ਤਰੀਕ ਨੂੰ ਉਹਨੇ ਭਰੋਸਾ ਦਵਾਇਆ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਆਗੂਆਂ ਨਾਲ ਵੀ ਮੈਂ ਵੀਹ ਤਰੀਕ ਨੂੰ ਤੁਹਾਡਾ ਮਸਲਾ ਹੱਲ ਕਰ ਦੂੰਗਾ।
ਥੋੜਾ ਪਿੱਛੇ ਕਰੀ ਬਾਈ, ਥੋੜਾ ਵਿੱਚ ਆ ਰਿਹਾ।
ਜੋ ਸਾਡੇ ਸ- ਸਾਥੀ ਜਾਂਦੇ ਆ ਤਾਂ ਉਹੀ ਮੁੱਖ ਮੰਤਰੀ ਕਹਿੰਦੇ ਆ ਵੀ ਸਾਡੇ ਕੋਲ ਸਮਾਂ ਨਹੀਂ। ਜੇ ਮੁੱਖ ਮੰਤਰੀ ਇਨਲਿਸਟਮੈਂਟ ਵਾਲਿਆਂ ਦਾ ਆਊਟਸੋਰਸਿੰਗ ਦਾ ਮਸਲਾ ਨਹੀਂ ਹੱਲ ਕਰਦਾ ਤਾਂ ਫਿਰ ਜਿਹੜੀਆਂ ਜਿਮਨੀ ਚੋਣਾਂ ਗਿੱਦੜਬਾਹੇ ਜਾਂ ਬਰਨਾਲੇ ਜਾਂ ਹੁਸ਼ਿਆਰਪੁਰ ਚ ਹੋਣੀਆਂ, ਉੱਥੇ ਫਿਰ ਅਸੀਂ ਆਪਦਾ ਜਿਹੜਾ ਰੋਸ ਆ, ਜਿਵੇਂ ਪਹਿਲਾਂ ਕਰਿਆ ਉਵੇਂ ਰੋਸ ਪ੍ਰਦਰਸ਼ਨ ਕਰਾਂਗੇ।
ਬਿਲਕੁਲ, ਕਾਫੀ ਗੁੱਸੇ 'ਚ ਨੇ।